ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਕਈ ਕਿਸਾਨ ਵੀਰਾਂ ਨੇ ਝੋਨਾ ਲਗਾ ਦਿੱਤਾ, ਤੀਹ ਤੀਹ ਪੈਂਤੀ ਪੈਂਤੀ ਦਿਨਾਂ ਦਾ ਹੋ ਚੁੱਕਿਆ ਤੇ ਕਈ ਕਿਸਾਨ ਵੀਰ ਹਾਲੇ ਤੱਕ ਵੀ ਝੋਨਾ ਲਗਾ ਰਹੇ ਆ, ਪਰੰਤੂ ਝੋਨੇ ਦੇ ਵਿੱਚ ਹੁਣ ਇੱਕ ਪਰੇਸ਼ਾਨੀ ਆ ਗਈ, ਗੋਭ ਦੀ ਸੁੰਡੀ ਤੇ ਪੱਤਾ ਲਪੇਟ ਸੁੰਡੀ ਨੇ ਅਟੈਕ ਕਰ ਦਿੱਤਾ, ਜਿਹਦੇ ਕਰਕੇ ਕਿਸਾਨ ਵੀਰ ਧੜਾ ਧੜ ਜ਼ਹਿਰ ਪਾ ਰਹੇ ਆ, ਕੋਈ ਪਦਾਨ ਪਾ ਰਿਹਾ, ਕੋਈ Ferterra ਪਾ ਰਿਹਾ ਤੇ ਕੋਈ ਕਲੋਰੋ ਨਾਲ ਸਾਰ ਰਿਹਾ ਹੈਗਾ। ਹੁਣ ਦੋਸਤੋ, ਇਸ ਸਮੇਂ ਦੇ ਵਿੱਚ ਜਦੋਂ ਆਪਣਾ ਝੋਨਾ ਫਟਾਰੇ ਵਾਲੀ ਅਵਸਥਾ 'ਚ ਹੁੰਦਾ ਨਾ, ਪੱਚੀ ਕੁ ਦਿਨਾਂ ਦਾ ਹੁੰਦਾ, ਤੀਹ ਕੁ ਦਿਨਾਂ ਦਾ ਹੁੰਦਾ, ਜੇਕਰ ਆਪਣੀ ਲੰਬੇ ਸਮੇਂ ਵਾਲੀਆਂ ਵੈਰਾਈਟੀਆਂ ਲੱਗੀਆਂ, ਜੇਕਰ ਫੁਟਾਰੇ ਦੀ ਅਵਸਥਾ ਦੇ ਉੱਪਰ ਉਹਦੇ ਉੱਪਰ ਗੋਭ ਦੀ ਸੁੰਡੀ ਦਾ ਅਟੈਕ ਹੁੰਦਾ ਤਾਂ ਕਿਰਪਾ ਕਰਕੇ ਮੈਂ ਕਹਿੰਦਾ ਕੋਈ ਵੀ ਜ਼ਹਿਰ ਨਾ ਪਾਇਆ ਜਾਵੇ, ਕਿਉਂਕਿ ਜਦੋਂ ਫਟਾਰੇ ਦੀ ਅਵਸਥਾ ਵਿੱਚ ਹੁੰਦਾ ਨਾ ਆਪਣਾ ਝੋਨਾ ਤਾਂ ਉਹਦਾ ਇੱਕ ਵੀ ਪਰਸੈਂਟ ਨੁਕਸਾਨ ਹੈ ਨਹੀਂਗਾ। ਹਜੇ ਤੁਸੀਂ ਰੁਕ ਜਾਓ। ਇਸ ਤੋਂ ਇਲਾਵਾ ਜੇਕਰ ਆਪਣਾ ਝੋਨਾ ਫਟਾਰਾ ਕਰਨੋਂ ਹਟ ਗਿਆ, ਗਰੋਥ ਵਾਲੀ ਅਵਸਥਾ ਵਿੱਚ ਆ ਗਿਆ, ਤਾਂ ਤੁਸੀਂ ਸਪਰੇਅ ਕਰ ਸਕਦੇ ਹੋ, ਥੱਲੇ ਜ਼ਹਿਰ ਨਾ ਪਾਓ। ਥੱਲੇ ਤੁਸੀਂ ਪਦਾਨ ਜਾਂ Ferterra ਪਾਉਂਦੇ ਹੋ, ਸੱਤ ਅੱਠ ਸੌ ਰੁਪਏ ਕਿੱਲੇ ਦੀ ਪੈਂਦੀ ਆ। ਇਹਦੇ ਨਾਲ ਚੰਗਾ ਤੁਸੀਂ ਸਸਤੀ ਜੀ ਕੋਈ ਸਪਰੇਅ ਕਰ ਲਓ, ਉਹ ਤੁਹਾਨੂੰ ਵਧੀਆ ਰਿਜ਼ਲਟ ਦੇ ਕੇ ਜਾਵੇਗੀ। ਯਾਦ ਰਹੇ, Ferterra ਪਦਾਨ ਕਦੇ ਵੀ ਫੁਟਾਰਾ ਨਹੀਂ ਕਰਾਉਂਦੀਆਂ, ਸਿਰਫ ਪੱਤ ਖੰਨਾ ਵਧਾਉਣਗੀਆਂ। ਹਮੇਸ਼ਾ ਇਹ ਗੱਲ ਮੇਰੀ ਯਾਦ ਰੱਖੋ। ਜੇਕਰ ਤੁਹਾਡੇ ਝੋਨੇ ਦੇ ਵਿੱਚ ਪੱਤਾ ਲਪੇਟ ਸੁੰਡੀ ਆ ਗਈ ਤਾਂ ਹੁਣ ਤੁਸੀਂ ਮਾੜਾ ਜਿਹਾ ਨਾ ਪਿਛਲੇ ਸਾਲ ਵੱਲ ਜਾਇਓ, ਪਿਛਲੇ ਸਾਲ ਵੇਖੋ ਕਿੰਨੀ ਜ਼ਿਆਦਾ ਪੱਤਾ ਲਪੇਟ ਆਈ ਸੀ, ਝੋਨੇ ਦਾ ਕਿੰਨਾ ਕੁ ਨੁਕਸਾਨ ਕਰ ਗਈ, ਬੰਪਰ ਝਾੜ ਆਇਆ ਪਿਛਲੀ ਵਾਰ ਤਾਂ। ਤਾਂ ਕਰਕੇ ਜਿਹੜੀ ਪੱਤਾ ਲਪੇਟ ਸੁੰਡੀ ਆ ਨਾ, ਜੇਕਰ ਹੁਣ ਪੈਂਦੀ ਆ ਅੱਜ ਦੇ ਸਮੇਂ ਦੇ ਵਿੱਚ, ਇਹਦੇ ਵੱਲ ਤਾਂ ਅੱਖਾਂ ਮੀਚ ਲਿਆ ਕਰੋ, ਕੋਈ ਨੁਕਸਾਨ ਨਹੀਂ ਕਰਦੀ, ਇੱਕ ਪਰਸੈਂਟ ਵੀ ਨੁਕਸਾਨ ਨਹੀਂ ਕਰਦੀ ਪੱਤਾ ਲਪੇਟ ਸੁੰਡੀ। ਇਸ ਤੋਂ ਨਾ ਡਰੋ, ਇਹਦੇ ਲਈ ਕੋਈ ਵੀ ਸਪਰੇਅ ਨਾ ਕਰੋ। ਮੈਂ ਦੇਖਿਆ ਕਈ ਕਿਸਾਨ ਵੀਰ ਐਡਵਾਂਸ ਦੇ ਵਿੱਚ ਹੀ ਯਾਰ ਆਪਣੇ ਨਾ ਖੇਤ ਦੇ ਵਿੱਚ ਗੋਭ ਦੀ ਸੁੰਡੀ ਨਾ ਜੇ ਪਦਾਨ ਪਾ ਦੇ, ਪਹਿਲੀ ਪਦਾਨ ਪਾ ਦਿੰਦੇ ਆ, ਮੁੜ ਕੇ ਆਉਂਦੀ ਨਹੀਂ। ਯਾਰ ਆਪਣੇ ਖੇਤ ਦੇ ਵਿੱਚ ਨਾ ਪੱਤਾ ਲਪੇਟ ਸੁੰਡੀ ਨਾ ਜੇ ਜਾਂ ਕੋਈ ਹੋਰ ਕੋਈ ਨਾ ਕੀਟ ਨਾ ਜੇ, ਪਹਿਲੀ Ferterra ਪਾ ਦਿੰਦੇ ਆ। ਪਹਿਲਾਂ Ferterra ਪਾਉਣ ਦਾ ਕੋਈ ਫਾਇਦਾ ਨਹੀਂ, ਇਹ ਕੋਈ ਫੰਗਸ ਜਾਂ ਉੱਲੀ ਥੋੜ੍ਹਾ ਹੀ ਆ, ਆਪਾਂ ਪ੍ਰੋਟੈਕਸ਼ਨ ਦੇ ਲਈ ਇਹਨੂੰ ਪਹਿਲਾਂ ਹੀ ਪਾ ਦਈਏ। ਰਹੀ ਗੱਲ Ferterra ਦੀ, ਜਿਹੜੇ ਕਿਸਾਨ ਵੀਰ ਕਹਿੰਦੇ ਆ Ferterra ਸਾਡਾ ਫਟਾਰਾ ਬਹੁਤ ਕਰਾਉਂਦੀ ਆ, ਤੈਨੂੰ ਕੀ ਪਤਾ ਸਾਡਾ ਤਾਂ ਝੋਨਾ ਹੀ ਫਟੇਰੇ ਨਾਲ ਚੱਲਦਾ। ਤਾਂ ਕੋਰਾਜਨ ਦਾ ਨਾਂ ਸੁਣਿਆ? ਕੋਰਾਜਨ ਤੇ Ferterra ਦੇ ਵਿੱਚ ਇੱਕੋ ਹੀ ਟੈਕਨੀਕਲ ਆ, ਸਾਲਟ ਇੱਕੋ ਹੀ ਆ। ਤੁਸੀਂ ਨਾ ਇੱਕ ਕੰਮ ਕਰਨਾ, ਇੱਕ ਪਾਸੇ ਤਾਂ ਆਹ ਆਪਣੇ Ferterra ਲਿਫਾਫਾ ਚੱਕ ਲੈਣਾ, ਦੂਜੇ ਪਾਸੇ ਸ਼ੀਸ਼ੀ ਚੱਕ ਲੈਣੀ ਕੋਰਾਜਨ ਦੀ, ਸਾਲਟ ਵੇਖਣਾ, ਸਾਲਟ ਵੀ ਆਪਣੇ Ferterra ਨਾਲੋਂ ਦਸ ਗੁਣਾ ਜ਼ਿਆਦਾ ਹੋਊਗਾ ਉਹਦੇ ਵਿੱਚ। ਇਹਦੇ ਵਿੱਚ ਹੈਗਾ ਚਾਰ ਕੁ ਪਰਸੈਂਟ ਤੇ ਕੋਰਾਜਨ ਦੇ ਵਿੱਚ ਉਹੀ ਸਾਲਟ ਹੋਊਗਾ ਅਠਾਰਾਂ ਪਰਸੈਂਟ, ਅਠਾਰਾਂ, ਸਾਢੇ ਅਠਾਰਾਂ ਪਰਸੈਂਟ ਹੀ ਹੋਊਗਾ। ਇੰਨਾ ਜ਼ਿਆਦਾ ਤੇਜ਼ ਸਾਲਟ ਹੁੰਦਾ ਕੋਰਾਜਨ ਦੇ ਵਿੱਚ। ਫਿਰ ਤੁਸੀਂ ਯਾਰ ਕੋਰਾਜਨ ਸਪਰੇਅ ਕਰਦਿਆ ਕਰੋ ਨਾ, ਕਾਹਨੂੰ ਇੰਨਾ ਮੱਥਾ ਮਾਰਦੇ ਹੋ, ਵਧੀਆ ਫਟਾਰਾ ਕਰਦਿਆ ਕਰੋ ਝੋਨਾ। ਇਸ ਲਈ ਦੋਸਤੋ ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ, ਜ਼ਹਿਰ ਕਦੇ ਵੀ ਫੁਟਾਰਾ ਨਹੀਂ ਕਰਾਉਂਦੇ। ਇਸ ਲਈ ਇੰਨਾ ਫਾਲਤੂ ਦੇ ਖਰਚਿਆਂ ਤੋਂ ਬਚੋ। ਜੇਕਰ ਬਿਮਾਰੀ ਆ ਵੀ ਗਈ ਤਾਂ ਸ਼ੁਰੂਆਤੀ ਅਵਸਥਾ ਦੇ ਵਿੱਚ ਜੇਕਰ ਆਪਣਾ ਝੋਨਾ ਫੁਟਾਰਾ ਕਰ ਰਿਹਾ ਤਾਂ ਇਹਦੇ ਵਿੱਚ ਨਾ ਧਿਆਨ ਦਿਓ, ਕੋਈ ਨੁਕਸਾਨ ਨਹੀਂ। ਪੱਤਾ ਲਪੇਟ ਸੁੰਡੀ ਤਾਂ ਹਾਲੇ ਤੱਕ ਬਿਲਕੁਲ ਵੀ ਨੁਕਸਾਨ ਨਹੀਂ, ਕੋਈ ਵੀ ਨੁਕਸਾਨ ਕਰ ਹੀ ਨਹੀਂ ਸਕਦੀ ਪੱਤਾ ਲਪੇਟ ਸੁੰਡੀ ਤਾਂ, ਇਹ ਤੋਂ ਨਾ ਡਰੋ। ਹਾਂ, ਜੇਕਰ ਸੁੰਡੀ ਤੁਹਾਨੂੰ ਲੱਗਦਾ ਵੀ ਸਾਡੇ ਤੋਂ ਨਹੀਂ ਰਿਹਾ ਜਾਂਦਾ ਯਾਰ, ਸਾਡੇ ਗੋਭ ਦੀ ਸੁੰਡੀ ਆ ਗਈ, ਤਾਂ ਕੋਈ ਸਪਰੇਅ ਕਰ ਦਿਓ। ਆਹ ਜਿਹੜੀ ਤੁਸੀਂ ਪਦਾਨ ਕਹਿੰਦੇ ਹੋ ਨਾ, ਪਦਾਨ ਦੀ ਸਪਰੇਅ ਵੀ ਆਉਂਦੀ ਆ, ਕਾਰਟਾਪ ਹਾਈਡਰੋਕਲੋਰਾਈਡ ਸਪਰੇਅ ਵੀ ਆਉਂਦੀ ਹੈ ਇਹਦੀ, ਹਾਂ, ਜੇਕਰ Ferterra ਥੱਲੇ ਪਾਉਂਦੇ ਆ ਤਾਂ ਇਹਦੀ ਸਪਰੇਅ ਵੀ ਆਉਂਦੀ ਹੈ ਕੋਰਾਜਨ, ਸਪਰੇਅ ਕਰ ਦਿਆ ਕਰੋ। ਜ਼ਮੀਨ ਦੇ ਵਿੱਚ ਜ਼ਹਿਰ ਕਦੋਂ ਪਾਉਂਦੇ ਆਪਾਂ? ਬਸ ਆਹ ਦੋ ਚਾਰ ਗੱਲਾਂ ਧਿਆਨ ਰੱਖੋ, ਯਾਦ ਰਹੇ। ਜੇਕਰ ਆਪਾਂ ਪਹਿਲੀ ਬਦਾਮ ਪਾਤੀ, ਪਹਿਲੀ Ferterra ਪਾਤੀ ਜਾਂ ਸੁੰਡੀ ਆਉਣ ਤੋਂ ਪਹਿਲੀ ਸਪਰੇਅ ਕਰ ਦਿੰਦੇ ਆ, ਇਹਦਾ ਕੋਈ ਫਾਇਦਾ ਨਹੀਂ। ਸਪਰੇਅ ਦਾ ਰਿਜ਼ਲਟ ਦਸ ਪੰਦਰਾਂ ਦਿਨ ਹੁੰਦਾ ਹੈਗਾ। ਜੇਕਰ ਦਸ ਪੰਦਰਾਂ ਦਿਨਾਂ ਬਾਅਦ ਸੁੰਡੀ ਪੈ ਗਈ, ਫਿਰ ਕੀ ਕਰਾਂਗੇ ਆਪਾਂ? ਇਸ ਕਰਕੇ ਜਦੋਂ ਸੁੰਡੀ ਆਪਾਂ ਨੂੰ ਦਿਸੇ, ਗੋਭ ਵਾਲੀ ਸੁੰਡੀ ਆਪਾਂ ਨੂੰ ਦਿਸੇ, ਜੇ ਨਹੀਂ ਰਿਹਾ ਜਾਂਦਾ ਤਾਂ ਸਪਰੇਅ ਕਰ ਦਿਆ ਕਰੋ।